ਤੁਹਾਡਾ?
ਮੇਰਾ ਨਾਂ ਹਰਪ੍ਰੀਤ।
ਪਿੰਡ?
ਸਭਰਾ।
ਇਹ ਸਰਕਾਰ ਵੱਲੋਂ ਕੀਤਾ ਗਿਆ ਕਿ ਜੇ- ਜਿਨ੍ਹਾਂ ਦੇ ਖੇਤ ਉਹਨਾਂ ਦੀ ਰੇਤ, ਯਾਨੀ ਕਿ ਜਿੱਥੇ ਤੁਹਾਡੇ ਪਾਣੀ ਆਇਆ, ਤੁਹਾਡੀ ਮਿੱਟੀ ਆ ਗਈ, ਰੇਤ ਆ ਗਈ ਆ, ਤੁਹਾਨੂੰ ਹੁਣ ਕੋਈ ਨਹੀਂ ਰੋਕੂਗਾ, ਤੁਹਾਡੇ ਵਾਸਤੇ ਹੀ ਆ।
ਹਾਂਜੀ। ਹਾਂਜੀ।
ਹੁਣ ਕੀ ਕਹਿਣਾ ਚਾਹੁੰਦੇ ਜਿਹੜਾ ਇਹ ਐਲਾਨ ਕੀਤਾ ਵਾ?
ਇਹ ਐਲਾਨ ਤੇ ਜੇ ਸਦਾ ਚੱਲੇ ਫੇਰ ਤੇ ਬਹੁਤ ਵਧੀਆ ਵੀ ਸਾਡੇ ਕਈਆਂ ਕੋਲ ਹੁਣ ਸੰਦ ਹੈ ਨੀ ਗੇ, ਜੇ ਜ਼ਿਆਦਾ ਚਿਰ ਮਿਲੂਗਾ ਟਾਈਮ ਫਿਰ ਤੇ ਅਗਲਾ ਆਪਦਾ ਸੰਦ ਸੁੰਦ ਬਣਾ ਕੇ ਆਪਦੀ ਰੇਤਾ ਕੱਢੀ ਜਾਊਗਾ, ਵੇਚ ਲੂਗਾ। ਤੇ ਚਾਹੇ ਮਿਲਿਆ ਦਸਾਂ ਵੀਹਾਂ ਦਿਨਾਂ ਦਾ ਫੇਰ ਖਾ ਉਹ ਸੰਦ ਬਣਾਉਂਦਾ ਰਹਿ ਗਿਆ, ਉਹ ਡੇਢ ਤਿੰਨ ਚਾਰ ਲੱਖ ਰੁਪਈਆ ਘੜੁੱਕੇ ਦੇ ਹੁਣ ਤੁਹਾਨੂੰ ਪਤਾ ਲੱਗਦਾ।
ਉਹ ਸੰਦ ਬਣਾਉਂਦੇ ਰਹੇ।
ਪਹਿਲੀ ਗੱਲ ਤੇ ਹੁਣ ਸਮੇਂ ਮਰੇ ਆ, ਕਈਆਂ ਕੋ ਊਂ ਲੈ ਹੀ ਨਹੀਂ ਹੋਣੇ, ਨਾ ਉੱਠਿਆ ਹੀ ਜਾਣਾ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਕਰਦੇ ਆਂ ਵੀ ਸਾਡੀਆਂ ਪੈਲੀਆਂ ਤੇ ਮਕਾਨ ਜਿਹੜੇ ਆ ਖਰਾਬ ਹੋਏ, ਇਹੋ ਬਣਾਈ ਜਾਣ।
ਤੇ ਜਿਹੜੀ ਰੇਤਾ ਵਿੱਚ ਵੇਚਣ ਦੀ ਇਜਾਜ਼ਤ ਦਿੱਤੀ ਆ, ਕੀ ਤੁਹਾਨੂੰ ਨਹੀਂ ਚਾਹੀਦੀ?
ਰੇਤਾ ਦੀ ਇਜਾਜ਼ਤ ਸਾਨੂੰ ਨਹੀਂ ਚਾਹੀਦੀ, ਸਾਨੂੰ ਇਹੋ ਮਕਾਨ ਤੇ ਪੈਲੀਆਂ ਸਾਡੀਆਂ ਬਣ ਜਾਣ।
ਬਸ ਇਹ ਚਾਹੀਦੀ।
ਹਾਂਜੀ।
ਵਾਹਿਗੁਰੂ ਜੀ ਫਤਿਹ।
ਤੁਹਾਡਾ ਨਾਂ ਜੀ?
ਨਰਮਲ ਸਿੰਘ, ਪਿੰਡ ਸਭਰਾ।
ਤੇ ਜਿਸ ਤਰ੍ਹਾਂ ਸਰਕਾਰ ਵੱਲੋਂ ਕਿਹਾ ਜਿੰਦੀ ਖੇਤ ਉਹਨਾਂ ਦੀ ਰੇਤ, ਕੀ ਕਹਿਣਾ ਚਾਹੋਗੇ?
ਅਸੀਂ ਜੇ ਇਹ ਕਹਿਣਾ ਚਾਹੁੰਦੇ ਆ, ਜਿਹਦੀ ਰੇਤ ਪਈ ਰੇਤ ਪਈ ਆ, ਉਹ ਆਪਦੀ ਰੇਤ ਚੁੱਕ ਕੇ ਜੱਟ ਵੇਚ ਸਕਦਾ। ਜੇ ਇਹ ਸਰਕਾਰ ਆਖੇ ਵੀ ਇਹ ਰੇਤ ਦੇ ਭੱਜ ਨਾਲ ਅਸੀਂ ਖੱਡਾ ਲਾਈਏ, ਅਸੀਂ ਬਿਲਕੁਲ ਖੱਡ ਨਹੀਂ ਲੱਗਣ ਦੇਣੀ ਚਾਹੀਦੀ। ਰੇਤ ਉਹ ਵੇਚੂਗਾ ਜਿਹਦੇ ਦੋ ਕਿੱਲਿਆਂ ਪਈ ਆ, ਚੌਂ ਚ ਪਈ, ਦਸਾਂ ਕਿੱਲਿਆਂ 'ਚ ਪਈ ਆ। ਜੇ ਇਸ ਬਹਾਨੇ ਨਾਲ ਸਰਕਾਰ ਆਵੇ ਵੀ ਅਸੀਂ ਖੱਡ ਲਾਉਂਦੇ ਆ ਤੇ ਤੁਹਾਡੀ ਰੇਤ ਚੁੱਕਣ ਦੇ ਆ, ਅਸੀਂ ਬਿਲਕੁਲ ਸਰਕਾਰ ਨੂੰ ਇਸ ਪਾਲੀ ਨਹੀਂ ਵੜਨਾ ਚਾਹੁੰਦਾ ਨਾ। ਜ਼ਿਮੀਂਦਾਰ ਚੁੱਕੂਗਾ, ਭਾਵੇਂ ਗੱਡੇ ਤੇ ਚੁੱਕੇ, ਭਾਵੇਂ ਰੇੜੇ ਤੇ ਚੁੱਕੇ, ਆਪਦੀ ਰੇਤ ਭਰੂਗਾ, ਆਪਦੀ ਰੇਤ ਕੱਢੂਗਾ। ਇਹ ਨਾ ਹੋਵੇ ਸਰਕਾਰ ਆਣ ਕੇ ਬਹਾਨਾ ਬਣਾ ਲਵੇ ਵੀ ਰੇਤ ਤਾਂ ਅਸੀਂ ਕਰਤੀ ਆ, ਵੀ ਚੁੱਕਣੀ ਸ਼ੁਰੂ ਕਰਤੀ ਆ ਜੱਟਾਂ ਨੇ, ਅਸੀਂ ਸਵੇਰੇ ਖੱਡ ਲਾ ਦਈਏ ਤੇ ਅਸੀਂ ਖੱਡਾ ਲਾ ਕੇ ਤੁਹਾਡੀ ਜ਼ਮੀਨ ਪੱਧਰੀ ਕਰ ਦਿੰਦੇ ਆ। ਅਸੀਂ ਸਰਕਾਰ ਨੂੰ ਬਿਲਕੁਲ ਨਹੀਂ ਵੜਨ ਦੇਣਾ ਚਾਹੁੰਦੇ, ਨਾ ਹੀ ਕੰਡਾ ਲੱਗਣ ਦੇਣਾ ਤੇ ਨਾ ਹੀ ਕੁਛ ਲੱਗਣ ਦੇਣਾ।
ਤੁਹਾਨੂੰ ਕਿ
ਸਰਕਾਰ ਆਖੇ ਭਲ ਕੇ ਪਰਚੀ ਕੱਟੋ, ਜ਼ਮੀਨ ਆਪਦੀ ਚ ਅਸੀਂ ਰੇਤ ਕੱਢਣੀ ਆ, ਸਰਕਾਰ ਨੂੰ ਬਿਲਕੁਲ ਪਰਚੀ ਨਹੀਂ ਕੱਟਣ ਦੇਣੀ। ਇਹ ਪਰਚੀ ਬਿਲਕੁਲ ਨਹੀਂ ਕੱਟਣ ਦੇਣੀ ਬਿਲਕੁਲ। ਜੋ ਸਾਡੀ ਸੌਲਤ ਆ, ਅਸੀਂ ਨੇ ਸਾਡੀ ਜ਼ਮੀਨ ਦੇ ਵਿੱਚ ਜਿੰਨੀ ਰੇਤ ਅਸੀਂ ਆਪ ਗੱਡੇ ਲੱਦੀਏ ਭਾਵੇਂ ਰੇੜੇ ਤੇ ਲੱਦੀਏ। ਅਸੀਂ
ਪਰ ਆ ਤੇ ਆ ਤੁਹਾਡੇ ਕਹਿ ਰਹੇ ਕਿ ਨਹੀਂ, ਜ਼ਰੂਰਤ ਹੀ ਨਹੀਂ।
ਉਹ ਚਲੋ ਇਹਨਾਂ ਨਾ ਜੂ ਤੇ ਜਿਹਨਾਂ ਸਾਡੀ ਜ਼ਮੀਨਾਂ ਰੇਤ ਵੀ ਇਹਨਾਂ 'ਚ ਨਹੀਂ ਪਈ, ਸਾਡੇ ਪਈ ਦਸ ਪੰਦਰਾਂ ਕਿੱਲਿਆਂ ਜਾ।
ਇਹਦੀ ਵੀ ਜ਼ਰੂਰਤ ਦੱਸ ਦਿੰਦਾ ਤੁਹਾਨੂੰ।
ਹਾਂ।
ਠੀਕ ਜੀ, ਤੁਹਾਡਾ ਨਾਮ?
ਮੇਰਾ ਨਾਮ ਰੇਸ਼ਮ, ਸਰਪੰਚ ਸਾਬਕਾ ਅਹ, ਅਕਾਲੀ ਦਲ।
ਤੇ ਸਰ, ਜਿਸ ਤਰ੍ਹਾਂ ਕਿ ਸਰਕਾਰ ਵੱਲੋਂ ਅੱਜ ਕਿਹਾ ਵਾ ਕਿ ਜਿੰਦੀ ਅਹ ਜਿੰਦਾ ਖੇਤ ਉਸੇ ਦੀ ਰੇਤ, ਕੀ ਕਹਿਣਾ ਚਾਹੋਗੇ?
ਸਰ ਜੀ, ਖੇਤ ਵੀ ਉਹਦਾ, ਰੇਤ ਵੀ ਉਹਦੀ ਚਾਹੀਦੀ, ਕਿਉਂਕਿ ਇਹਨਾਂ ਨੂੰ ਤੇਈ ਦਾ ਪਾਣੀ ਆਇਆ ਸੀ, ਤੇਈ ਦੇ ਮਾਰੇ ਤੇ ਅੱਗੇ ਮਰਿਆ ਤੇ ਇੱਕ ਫਸਲ ਬੀਜੀ ਆ, ਉਹ ਵੀ ਨਹੀਂ ਵੱਢਣੀ ਮਿਲੀ, ਝੋਨਾ ਮਰ ਗਿਆ। ਤੇ ਇਹਨਾਂ ਖਾਣਾ ਕੀ ਆ ਜੇ ਰੇਤ ਵੇਚ ਕੇ ਆਪਦੀ ਅਹ, ਜਿਹੜੀ ਫਸਲ ਉਹਦੇ ਆਉਣੀ ਛਮਾਹੀ ਬਾਅਦ, ਤੇ ਛਮਾਹੀ ਵਾਲੀ ਤੇ ਗਈ, ਇਹ ਤੇ ਚਲੇਗੀ ਸਾਲ ਤੇ ਤੇ ਹੁਣ ਇਹ ਰੇਤ ਵੇਚ ਕੇ ਆਪਦਾ ਗੁਜ਼ਾਰਾ ਕਰ ਸਕਦੇ ਆ।
ਨਹੀਂ, ਸਰਕਾਰ ਨੇ ਇਜਾਜ਼ਤ ਦਿੱਤੀ ਹੈ ਨਾ ਕਿ ਰੇਤ ਆ ਤੁਹਾਡੀ।
ਇਜਾਜ਼ਤ ਤੇ ਸਰਕਾਰ ਨੇ ਇਦਾਂ ਨਹੀਂ ਦਿੱਤੀ ਸਰ, ਜਿੱਦਣ ਸਰਕਾਰ ਇਜਾਜ਼ਤ ਦੇਊਗਾ ਤੁਹਾਨੂੰ ਦੱਸ ਦਿਆਂਗੇ ਦਿੱਤੀ ਆ, ਪਾਣੀ ਲੈ ਲੈਣ ਦਿਓ। ਹੁਣ ਸਰਕਾਰਾਂ ਦਾ ਇਹ ਆ ਵੀ ਜੇ ਅਸੀਂ ਇੱਥੇ ਨਾ ਕੋਈ ਗਲਤ ਲਫ਼ਜ਼ ਬੋਲਦੇ ਤਾਂ ਸਾਨੂੰ ਲੋਕਾਂ ਘੇਰਨਾ, ਤੇ ਜਿੱਦਣ ਪਾਣੀ ਲੈ ਗਿਆ ਉਦੋਂ ਸਰਕਾਰ ਦੇ ਠੇਕੇ ਹੋਣੇ, ਸਰਕਾਰ ਨੇ ਇਹਦਾ ਸਾਰਾ ਕੁਝ ਕਰਨਾ, ਸਰਕਾਰ ਨੇ ਪਰਚੀਆਂ ਕੱਟਣੀਆਂ।
ਘੇਰਨਾ।
ਉਹ ਗਲਤ ਵਾ।
ਕੋਈ ਇਹਨਾਂ ਜੋ ਇਹ ਤੇ ਅੱਗੇ ਤੇਈ ਦੇ ਮਾਰੇ ਅਜੇ ਤਾਈਂ ਤਾਗ ਨਹੀਂ ਆਏ।
ਅਸੀਂ ਪਰਚੀ ਨਹੀਂ ਕਟਵਾਉਣੀ।
ਹੁਣ ਇਹਨਾਂ ਕੋਲ ਕੀ ਆ ਕੋਠਾ ਮੜ ਇਹਨਾਂ ਜਿੰਨਾ ਨੁਕਸਾਨ ਹੋ ਗਿਆ ਸਰਕਾਰ ਤੇ ਭਰਪਾਈ ਨਹੀਂ ਕਰ ਸਕਦੀ। ਸਰਕਾਰ ਨੇ ਪਿਛਲੀ ਵਾਰੀ ਅਠਾਹਠ ਸੌ ਰੁਪਈਆ ਆਇਆ ਸੀ ਸਾਡਾ ਖਰਾਬੇ ਦਾ, ਉਹ ਸਾਡੇ ਕੁੱਤੀ ਵਾਲੇ ਵੀ ਚਲੇ ਗਏ ਤੇਈ ਚ ਪਾਣੀ ਤੇ ਉਹਨਾਂ ਦੋ ਸੌ ਰੁਪਈਆ ਪਾ ਕੇ ਸੱਤ ਹਜ਼ਾਰ ਨਹੀਂ ਪੂਰਾ ਕੀਤਾ। ਜਿਹੜਾ ਮੋਦੀ ਵਾਲਾ ਅਠਾਹਠ ਸੌ ਆ ਉਹੋ ਹੀ ਦਿੱਤਾ ਸੀ, ਕਿਸੇ ਨੇ ਦੁੱਕੀ ਕੋਲੋਂ ਨਹੀਂ ਦਿੱਤੀ। ਜਿਹੜਾ ਬੱਕਰੀ ਦਾ ਮੁ- ਮ- ਮੁਰਗੀ ਦਾ ਬ- ਮੁਆਵਜ਼ਾ ਤੇ ਬੱਕਰੀ ਦਾ ਮੁਆਵਜ਼ਾ, ਉਹ ਮੁਆਵਜ਼ਾ ਛੱਡ ਕੇ ਤੇ ਉਹ, ਅ, ਆਪ ਹੀ ਨਹੀਂ ਲੱਭੇ।
ਖੇਤੀ ਦਾ ਮੁਆਵਜ਼ਾ।